ਅੰਮ੍ਰਿਤਸਰ ਵਿਖੇ ਅੱਜ ਇੱਕ ਖਾਸ ਦਿਨ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਨਵਨਿਯੁਕਤ ਪ੍ਰਭਾਰੀ, ਕਾਂਗਰਸ ਦੇ ਨਵਨਿਯੁਕਤ ਪ੍ਰਭਾਰੀ ਜਿਹੜੇ ਨੇ ਭੁਪੇਸ਼ ਬਘੇਲ, ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਆਗਮਨ ਹੋਣ ਜਾ ਰਿਹਾ ਹੈ ਤੇ ਅੰਮ੍ਰਿਤਸਰ ਵਿਖੇ ਸ਼੍ਰੀ ਦਰਬਾਰ ਸਾਹਿਬ ਪਹਿਲਾਂ ਨਤਮਸਤਕ ਹੋਣਗੇ ਤੇ ਫਿਰ ਵੱਖ-ਵੱਖ ਜਗ੍ਹਾਵਾਂ ਤੇ ਜਿਹੜਾ ਹੈ ਸ਼ੀਸ਼ ਨਿਵਾਉਣਗੇ। ਕਾਂਗਰਸ ਦੇ ਚੰਗੇ ਭਵਿੱਖ ਦੇ ਲਈ, ਕਾਂਗਰਸ ਕਾਰਜਕਰਤਾਵਾਂ ਦੇ ਚੰਗੇ ਭਵਿੱਖ ਦੇ ਲਈ ਸਿਰ ਨਿਵਾਇਆ ਜਾਵੇਗਾ। ਉਹਨਾਂ ਦੇ ਵੱਲੋਂ ਵੱਖਰੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਜਿੱਥੇ ਉਹ ਅੰਮ੍ਰਿਤਸਰ ਦੇ ਵਿੱਚ ਪਹੁੰਚ ਕੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋਣਗੇ ਤੇ ਉਹਨਾਂ ਦੇ ਨਾਲ ਰਾਜਾ ਵੜਿੰਗ ਜਿਹੜੇ ਨੇ ਉਹ ਦੇਖੇ ਜਾ ਰਹੇ ਨੇ। ਤੇ ਦੱਸ ਦਈਏ, ਪ੍ਰਧਾਨ ਜਿਹੜੇ ਨੇ ਕਾਂਗਰਸ ਦੇ ਰਾਜਾ ਵੜਿੰਗ, ਉਹਨਾਂ ਦੇ ਵੱਲੋਂ ਜਿਹੜਾ ਹੈ ਭੁਪੇਸ਼ ਬਘੇਲ ਦੇ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਉਸ ਦੇ ਨਾਲ ਹੀ ਲੋਕ ਸਭਾ ਮੈਂਬਰ ਜਿਹੜੇ ਨੇ ਸੁਖਜਿੰਦਰ ਰੰਧਾਵਾ ਤੇ ਤਮਾਮ ਕਾਰਜਕਰਤਾ ਪਠਾਨਕੋਟ ਦੇ ਕਾਂਗਰਸ ਪਾਰਟੀ ਦੇ ਇਸ ਵਕਤ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਨਵਨਿਯੁਕਤ ਪ੍ਰਭਾਰੀ ਦਾ ਸਵਾਗਤ ਕਰਨ ਦੇ ਲਈ ਵੇਟ ਕੀਤੀ ਜਾ ਰਹੀ ਹੈ। ਤੇ ਦੱਸ ਦਈਏ, ਸਾਡੇ ਨਾਲ ਖਾਸ ਗੱਲਬਾਤ ਵੀ ਕੀਤੀ ਗਈ ਹੈ ਆਸ਼ੀਸ਼ ਵਿਜ ਦੇ ਵੱਲੋਂ ਤੇ ਰਾਕੇਸ਼ ਬਬਲੀ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਸਾਰੀ ਗੱਲਬਾਤ ਜਿਹੜੀ ਹੈ ਸਾਡੇ ਨਾਲ ਸਾਂਝੀ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਨਾਲ ਇੱਥੇ ਪਹੁੰਚੇ ਨੇ, ਕਿਉਂਕਿ ਮੌਸਮ ਖਰਾਬ ਹੋਣ ਦੇ ਚਲਦੇ ਵੀ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ ਜੋਸ਼ ਦੀ ਕਮੀ ਜਿਹੜੀ ਉਹ ਬਿਲਕੁਲ ਨਹੀਂ ਦੇਖੀ ਜਾ ਰਹੀ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਆਗਮਨ ਤੇ ਸ਼ੁਰੂਆਤ ਕੀਤੀ ਗਈ ਤੇ ਕਿਸ ਤਰ੍ਹਾਂ ਦੇ ਨਾਲ ਜੋਸ਼ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ।
ਸਾਡੇ ਨਵੇਂ ਪ੍ਰਭਾਰੀ ਭੁਪੇਸ਼ ਬਘੇਲ ਜੀ, ਉਹਨਾਂ ਦਾ ਅੰਮ੍ਰਿਤਸਰ 'ਚ ਆਗਮਨ ਹੋਇਆ ਤੇ ਬੜਾ ਨਿੱਘਾ ਸਵਾਗਤ ਉਹਨਾਂ ਦਾ ਇੱਥੇ ਕੀਤਾ ਗਿਆ, ਉਹ ਹੋਏਗਾ। ਮੈਨੂੰ ਉਮੀਦ ਹੈ ਭਈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਚੜ੍ਹਦੀ ਕਲਾ ਦੇ ਵਾਸਤੇ ਉਹਨਾਂ ਨੇ ਅੱਜ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣਗੇ, ਦੁਰਗਿਆਣਾ ਮੰਦਿਰ ਵੀ ਜਾਣਗੇ, ਸ਼ਹੀਦਾਂ ਨੂੰ ਵੀ ਪ੍ਰਣਾਮ ਕਰਨਗੇ, ਸ਼੍ਰੀ ਰਾਮ ਤੀਰਥ ਸਥਾਨ ਤੇ ਵੀ ਉਹ ਜਾਣਗੇ। ਵਰਕਰਾਂ 'ਚ ਜੋ ਮੈਂ ਅੱਜ ਉਤਸ਼ਾਹ ਦੇਖ ਰਿਹਾ ਸੜਕਾਂ ਦੇ ਉੱਤੇ, ਇਹ ਅੱਛਾ ਸਾਈਨ ਦੇਖ ਰਿਹਾ ਭਈ ਆਉਣ ਵਾਲੇ ਦਿਨਾਂ ਵਿੱਚ ਕਾਂਗਰਸ ਪਾਰਟੀ ਦਾ ਪਰਚਮ ਹੋਰ ਬੁਲੰਦ ਹੋਏਗਾ ਔਰ ਚੜ੍ਹਦੀ ਕਲਾ ਦੇ ਲਈ ਅੱਜ ਭੁਪੇਸ਼ ਜੀ ਸਾਡੇ ਲਈ ਕੋਈ ਜੋ ਵੀ ਸੰਦੇਸ਼ ਦੇਣਗੇ, ਜੋ ਕਾਰਜ ਲਾਣਗੇ ਵਰਕਰ ਦਾ, ਉਹ ਅਸੀਂ ਤਨਦੇਹੀ ਨਾਲ ਪੂਰਾ ਕਰਾਂਗੇ। ਜੈ ਹਿੰਦ, ਜੈ ਭਾਰਤ।
ਅੱਜ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਰੋਡ ਤੇ ਆ ਅਸੀਂ ਸਾਰੇ ਪਠਾਨਕੋਟ ਦੇ ਜਿੰਨੇ ਵੀ ਲੀਡਰ ਸਾਹਿਬਾਨ, ਸਰਪੰਚ ਸਾਹਿਬਾਨ, ਕੌਂਸਲਰ, ਸਾਡੇ ਵਾਈਸ ਪ੍ਰੈਜ਼ੀਡੈਂਟ ਰਕੇਸ਼ ਬਬਲੀ ਜੀ, ਸਾਡੇ ਬਲਾਕ ਪ੍ਰਧਾਨ ਹੈਪੀ ਜੀ ਔਰ ਸਾਡੀ ਭੈਣ ਰਜਨੀ, ਜਿਨ੍ਹਾਂ ਨੂੰ ਵੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਦੀ ਹੈ, ਔਰ ਹੋਰ ਵੀ ਸਾਡੇ ਜਿੰਨੇ ਵੀ ਪਾਰਟੀ ਦੇ ਵਰਕਰ ਔਰ ਪੰਚ ਸਰਪੰਚ ਸਾਰੇ ਆਏ ਦੇ ਨੇ ਇੱਥੇ। ਅੱਜ ਬੜੀ ਖੁਸ਼ੀ ਦਾ ਟਾਈਮ ਹੈ ਔਰ ਬਹੁਤ ਜ਼ਿਆਦਾ ਪੂਰੇ ਪੰਜਾਬ ਦੇ ਵਿੱਚੋਂ, ਇਵਨ ਅੰਮ੍ਰਿਤਸਰ ਦੇ ਵਿੱਚ ਵੀ ਅੱਜ ਬਹੁਤ ਚਹਿਲ ਪਹਿਲ ਹੈ ਪੂਰੇ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਸਾਡੇ ਨਵੇਂ ਪ੍ਰਭਾਰੀ ਅੱਜ ਪਹਿਲੀ ਵਾਰੀ ਪੰਜਾਬ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆ ਰਹੇ ਨੇ, ਆਪਣੀ ਸ਼ੁਰੂਆਤ ਕਰ ਰਹੇ ਨੇ ਭੁਪੇਸ਼ ਬਘੇਲ ਜੀ, ਔਰ ਜਿਹੜੇ ਛੱਤੀਸਗੜ੍ਹ ਦੇ ਸੀਐਮ ਵੀ ਰਹੇ ਨੇ ਔਰ ਬੜੇ ਸੂਝਵਾਨ ਲੀਡਰ ਨੇ, ਔਰ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਅੱਜ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਸਾਡੇ ਲੋਕ ਸਭਾ ਦੇ ਮੈਂਬਰ ਸੁਖਜਿੰਦਰ ਰੰਧਾਵਾ ਜੀ, ਪ੍ਰਤਾਪ ਬਾਜਵਾ ਜੀ ਔਰ ਸਮੁੱਚੀ ਕਾਂਗਰਸ ਲੀਡਰਸ਼ਿਪ ਅੱਜ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਦੇ ਵਿੱਚ ਇਕੱਠੀ ਹੋਈ ਹੈ ਔਰ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਔਰ ਉਸ ਤੋਂ ਬਾਅਦ ਸ਼ੀਤਲਾ ਮਾਤਾ ਮੰਦਿਰ ਵੀ ਇਹਨਾਂ ਨੇ ਜਾਣਾ ਮੱਥਾ ਟੇਕਣ। ਸਾਰੀ ਜਗ੍ਹਾ ਤੇ ਮੱਥਾ ਟੇਕ ਕੇ ਪਾਰਟੀ ਦੀ ਪੂਰੀ ਵਰਕਰਸ ਦੇ ਨਾਲ ਅੱਜ ਬਘੇਲ ਸਾਹਿਬ ਆਪਣੀ ਸ਼ੁਰੂਆਤ ਕਰਨ ਜਾ ਰਹੇ ਨੇ। ਪਾਰਟੀ ਨੂੰ, ਵਰਕਰਾਂ ਨੂੰ, ਸਾਰਿਆਂ ਨੂੰ ਸੰਬੋਧਿਤ ਕਰਨ ਜਾ ਰਹੇ ਨੇ ਔਰ ਸ਼ੁਰੂਆਤ ਹਰਮੰਦਰ ਸਾਹਿਬ ਤੋਂ ਸ਼ੁਰੂ ਕਰ ਰਹੇ ਨੇ। ਔਰ ਮੈਂ ਅੱਜ ਜਿਹੜੇ ਪਠਾਨਕੋਟ ਤੋਂ ਸਾਰੇ ਆਏ ਨੇ, ਕਿਉਂਕਿ ਪਠਾਨਕੋਟ ਬਹੁਤ ਬਾਰਿਸ਼ ਸੀ, ਅੱਜ ਇੱਥੇ ਧੁੱਪ ਚੜ੍ਹੀ ਹੈ ਔਰ ਬਾਬਾ ਜੀ ਦੀ ਵੀ ਮਿਹਰ ਹੋਈ ਹੈ ਕਿ ਅੱਜ ਇੱਥੇ ਬਿਲਕੁਲ ਸਾਫ਼ ਮੌਸਮ ਹੈ। ਔਰ ਜਿਸ ਤਰ੍ਹਾਂ ਦਾ ਸਵੇਰੇ ਮੌਸਮ ਸੀ ਪਠਾਨਕੋਟ ਦੇ ਵਿੱਚ, ਜਿੰਨੀ ਬਾਰਿਸ਼ ਹੋ ਰਹੀ ਸੀ, ਲੱਗਦਾ ਨਹੀਂ ਕਿ ਇੰਨੇ ਵਰਕਰ ਪਠਾਨਕੋਟ ਹਲਕੇ ਦੇ ਵਿੱਚੋਂ ਨਿਕਲਣਗੇ। ਔਰ ਸਾਰਿਆਂ ਦੇ ਵਿੱਚ ਬਹੁਤ ਜੋਸ਼ ਹੈ। ਸਾਡੇ ਬਿੱਲਾ ਐਮਸੀ ਜੀ ਵੀ ਪਿੱਛੇ ਖੜੇ ਨੇ, ਮੈਂ ਕਹਾਂਗਾ ਉਹਨਾਂ ਨੂੰ ਵੀ ਆਣ, ਜੋਤੀ ਜੀ ਵੀ ਸਾਈਡ ਤੇ ਨੇ, ਟੋਨੀ ਜੀ ਵੀ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲਿਆ। ਹੁਣ ਥੋੜੀ ਦੇਰ ਤੱਕ ਬਘੇਲ ਜੀ ਆ ਰਹੇ ਨੇ ਔਰ ਅਸੀਂ ਉਹਨਾਂ ਦੇ ਸਵਾਗਤ ਵਾਸਤੇ, ਸਾਡੀ ਡਿਊਟੀ ਲੱਗੀ ਦੀ ਹੈ ਪਠਾਨਕੋਟ ਦੇ ਵਿੱਚ, ਪਠਾਨਕੋਟ ਦੇ ਲੋਕਾਂ ਦੀ, ਕਿ ਇੱਕ ਸਾਨੂੰ ਲੋਕੇਸ਼ਨ ਦਿੱਤੀ ਗਈ ਹੈ ਜਿੱਥੇ ਅਸੀਂ ਸਾਰੇ ਉਹਨਾਂ ਦੀ ਵੇਟ ਕਰ ਰਹੇ ਹਾਂ ਔਰ ਉਹਨਾਂ ਦਾ ਸਵਾਗਤ, ਨਿੱਘਾ ਸਵਾਗਤ ਕਰਕੇ ਅਸੀਂ ਇਹੀ ਕਹਾਂਗੇ ਕਿ ਸਾਡੀ ਪਾਰਟੀ ਨੂੰ ਹੋਰ ਤਾਕਤ ਮਿਲੇ, ਸਾਡੇ ਵਰਕਰਾਂ ਨੂੰ ਹੋਰ ਤਾਕਤ ਮਿਲੇ ਔਰ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ 2027 ਚ, ਉਹਦੀ ਰਣਨੀਤੀ ਇਹੋ ਜਿਹੀ ਬਣੇ ਕਿ ਇਕਜੁੱਟ ਕਾਂਗਰਸ ਹੋ ਕੇ, ਇਕਜੁੱਟ ਪੰਜਾਬ ਹੋ ਕੇ, ਜੋ ਸੰਤਾਪ ਪੰਜਾਬ ਨੇ ਜਿਹੜਾ ਪਿਛਲੇ 3 ਸਾਲਾਂ 'ਚ ਝੇਲਿਆ ਜਾਂ ਹੁਣ ਵੀ ਝੇਲ ਰਿਹਾ, ਔਰ ਤੋਂ ਪੰਜਾਬ ਦੇ ਸਾਡੇ ਭੈਣ ਭਰਾਵਾਂ ਨੂੰ, ਸਾਡੀ ਮਾਵਾਂ ਨੂੰ, ਜਿਨ੍ਹਾਂ ਨਾਲ ਧੋਖਾ ਹੋ ਰਿਹਾ ਹਾਲੀ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।